ਪੰਜਾਬ ਦੇ ਵਿੱਚ ਇੱਕ ਹੋਰ ਥਾਂਈ ਬਲਾਸਟ ਦੀ ਇਹ ਖਬਰ ਸਾਹਮਣੇ ਆਈ ਹੈ ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਸਹਬਜ਼ਾਦਾ ਜੁਝਾਰ ਐਵਨਿਊ ਦੇ ਵਿੱਚ ਕੋਠੀ ਦੇ ਵਿੱਚ ਧਮਾਕਾ ਹੋਇਆ ਤਾਂ ਘਰ ਦੇ ਵਿੱਚ ਧਮਾਕਾ ਹੋਇਆ ਜਾਂ ਫਿਰ ਕੋਈ ਹੋਰ ਕੱਟਣਾ ਵਾਪਰੀ ਹੈ ਸੰਬੰਧਿਤ ਵਿੱਚ ਅਜੇ ਪੁਲਿਸ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ ਜਦ ਪੁਲਿਸ ਨੂੰ ਸੰਬੰਧੀ ਸਵਾਲ ਕੀਤੇ ਗਏ ਨੇ ਤਾਂ ਉਹਨਾਂ ਦਾ ਕਹਿਣਾ ਕਿ ਅਜੇ ਜਾਂਚ ਕੀਤੀ ਜਾ ਰਹੀ ਹੈ ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਫੇਰੀ ਨੂੰ ਲੈ ਕੇ ਜਿੱਥੇ ਤਿਆਰੀਆਂ ਜਾਰੀ ਨੇ ਉਹਨਾਂ ਨੂੰ ਲੈ ਕੇ ਸਖਤੀ ਵਧਾ ਦਿੱਤੀ ਗਈ ਹੈ ਦੂਜੇ ਪਾਸੇ ਘਰ ਦੇ ਵਿੱਚੋਂ ਬਲਾਸਟ ਹੋਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਰਿਹਾ ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੇ ਮੀਡੀਆ ਨੂੰ ਗੱਲਬਾਤ ਕਰਦਿਆਂ ਹੋਇਆ ਦੱਸਿਆ ਕਿ ਇੱਥੇ ਜੁਜਾਰ ਐਵੇਨਿਊ ਦੇ ਵਿੱਚ ਘਰ ਤੋਂ ਉਹਨਾਂ ਨੂੰ 112 ਨੰਬਰ ਤੇ ਕਾਲ ਆਈ ਸੀ ਕਿ ਧਮਾਕਾ ਹੋਇਆ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਜਾਂਚ ਕੀਤੀ ਜਾ ਰਹੀ ਹੈ ਹਾਲਾਂਕਿ ਮੌਕੇ ਤੇ ਜ਼ਰੂਰ ਪਤਾ ਲੱਗਿਆ ਕਿ दारू ਦੀ ਬੋਟਲ ਟੁੱਟੀ ਹੋਈ ਸੀ ਤੇ ਜਿਸ ਕਰਕੇ ਧਮਾਕੇ ਹੋਣ ਦੀ ਆਵਾਜ਼ ਸੁਣਾਈ ਦਿੱਤੀ ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਜੋਨਦਾ ਕਹਿਣਾ ਹੈ ਕਿ ਕਿਸ ਤਰ੍ਹਾਂ ਇਹ ਤਮਾਕਾ ਹੋਇਆ ਹੈ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਹਾਲਾਂਕਿ ਉਹਨਾ ਇਹ ਜ਼ਰੂਰ ਕਹਿ ਦਿੰਦਾ ਹੈ ਕਿ ਘਰ ਦੇ ਵਿੱਚ ਕੋਈ ਤਮਾਕਾ ਨਹੀਂ ਹੋਇਆ ਇੱਕ ਜਿਹੜੀ दारू ਦੀ ਬੋਟਲਾ ਜ਼ਰੂਰ ਟੁੱਟੀ ਹੋਈ ਉੱਥੇ ਨਜ਼ਰ ਆਈ ਹੈ ਪਰ ਇਸ ਦਾ ਸੱਚ ਕੀ ਹੈ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ ਜੀ ਜੀ ਮੈਂ ਚੱਲੇ ਜੋਬ ਤੇ ਜੀ ਮੈਂ ਸਿੱਸੀ ਟੁੱਪੀ ਵੇਚੀ ਉਹਦੇ ਦੇ ਘਰ ਤੇ ਹੀ ਗੱਡੀ ਬਾਹਰ ਖੜੀ ਕੀਤੀ ਹੈ ਜੀ ਓਕੇ ਗੱਡੀ ਢੱਡੀ ਬਾਹਰ ਹੀ ਬਾਹਰ ਹੀ ਖੜੀ ਤੇ ਤਮਾਕੀ ਦੀ ਕੋਈ ਵਾਅਦਾ ਨਹੀਂ ਕੋਈ ਵਾਅਦਾ ਨਹੀਂ ਕੋਈ ਕੋਈ ਤੁਹਾਨੂੰ ਤੇਰੇ ਅੱਖ ਵਿੱਚ ਪਤਾ ਲੱਗ ਪਰ ਇਹ ਜਾਣਕਾਰੀ ਇਹ ਆਈ ਹੈ ਕਿ 112 ਤੇ ਤੁਸੀਂ ਕਿਹਾ ਕਿ ਸਾਡੇ ਘਰ ਤਮਾਕਾ ਹੋਇਆ ਹੈ ਤੇਨੇ ਫੋਨ ਹੀ ਨਹੀਂ ਕੀਤਾ ਸਰ ਕੋਈ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਹੈ ਤੇ 112 ਤੇ ਤੁਸੀਂ ਕਾਲ ਕੀਤੀ ਹੈ ਹਾਂ ਆਪਾਂ ਨਹੀਂ ਕੀਤਾ ਤੇ ਪੁਲਿਸ ਕਿਹਾ ਢੱਡਾ ਢੱਕਾ ਬੋਲ ਅੱਛਾ ਤੁਸੀਂ 112 ਤੇ ਕਾਲਿੰਗ ਕੀਤੀ ਤੁਸੀਂ ਤੇ ਕੁਝ ਕਹੇ ਸਰ ਤੇ ਬੋਲছে ਕਿ ਦਬਾਉਂਗੀ ਸਰ ਜੀ ਦਾ ਟ੍ਰਾਂਸਪੋਰਟ ਦਾ ਕੰਮ ਸਰ ਕਿੰਨੇ ਕਵਜ ਦਾ ਟਾਈਮ ਸੀ ਜਦੋਂ ਸਾਨੂੰ ਸਵੇਰੇ 8 ਵਜੇ ਪਤਾ ਲੰਦਾ ਰਾਤ ਪਤਾ ਲੱਗਾ ਰੱਤ ਨੂੰ ਤਵਾਕੇ ਦੀ ਆਵਾਜ਼ ਦੀ ਵਾਹ ਵਾਹ ਜਾਂ ਫਿਰ ਆਵਾਜ਼ ਕਿੱਥੋਂ ਆਈ ਨਹੀਂ ਆਈ ਦੀ ਆਵਾਜ਼ ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰਲੇ ਕੰਡੀਡੇਟੇ ਕਹਿ ਰਹੇ ਅੱਗ ਲੱਗੀ ਕੰਡੀਡੇਟ ਨੂੰ ਬੁਖਰ ਕੰਡੀਡੇਟ ਨੂੰ ਬੁਖਰੋ ਹਾਂ ਚੱਲਿਆ ਸਰ ਇਹ ਕਰ ਇਹ ਕਰ ਤੁਹਾਡੇ ਘਰ ਕੋਈ ਨਾ ਬੋਲੋ ਹਾਂ ਜੀ ਦੋਸਤੋ 100 112 ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ ਉਹਨਾਂ ਦੇਖਿਆ ਕਿ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀਚਾਰ ਜਿੱਥੇ ਆਏ ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਫੇਰ ਜਦੋਂ ਰਿਯੂਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ ਬੜਾ ਕਲੀਅਰ ਗੱਲ ਅਸੀਂ ਉੱਥੇ ਵੈਰੀਫਾਈ ਕੀਤਾ ਇੱਥੇ ਕੋਈ ਧਮਾਕਾ ਨਹੀਂ ਹੋਇਆ ਬੋਟਲ ਟੁੱਟੀ ਉਹਨਾਂ ਨੇ ਕੰਪਲੇਂਟ ਦਿੱਤੀ ਆ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਆ ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣ ਨਹੀਂ ਆਇਆ ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ ਕੋਈ ਐਕਸਟਰੈਕਸ਼ਨ ਕਾਲ ਇਦਾਂ ਦਾ ਕੋਈ ਮੈਟਰ ਨਹੀਂ ਹੈਗਾ ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਆਜ਼ਾਦੀ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ ਕੋਈ ਧਮਾਕੇ ਦੀ ਆਵਾਜ਼ ਨਹੀਂ ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਮਰ ਚੱਲ ਰਹੀ ਸੀ ਉਹੋ ਜੀ ਕੋਈ ਗੱਲ ਨਹੀਂ ਹੈ ਸਰਕਾਰ ਜਿਹੜੀ ਰਾਤ ਦੇ ਟਾਈਮ ਇਹ ਧਮਾਕਾ ਹੋਇਆ ਜੀ ਲੇਡੀ ਮੈਂ ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਮੈਂ ਜਦੋਂ ਮੈਂ ਆਇਆ ਤੁਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰੀ ਗੱਲ ਕਰੂੰਗਾ ਮੈਂ ਪਹਿਲਾਂ ਮੌਕਾ ਦੇਖ ਲਵਾਂ ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ 112 ਤੇ ਜਿਹਨੂੰ ਕਾਲ ਕੀਤੀ ਜਿਹਨੇ ਪੁੱਛਿਆ ਕਿ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਠਮਾਕਾ ਹੋਇਆ ਹੈ ਕਰਕਰ ਦੇ ਵਿੱਚ ਨਹੀਂ ਇਹ ਨਹੀਂ ਨਹੀਂ 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਉਹਨਾਂ ਨੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਨਾ ਸਿੰਪਲ ਕੰਪਲੇਂਟ ਆ ਮੈਂ ਰਿਟਰਨ ਕੰਪਲੇਂਟ ਵੀ ਦੇਖ ਲਈ ਬੋਟਲ ਤੋੜ ਕੇ ਗਿਆ ਤੇ ਆਪ ਤੋੜੀ ਨਾ ਕੋਈ ਨਾਲੇ ਝਗੜਾ ਨਹੀਂ ਦੇਖੋ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ ਇੱਥੇ ਹਜੇ ਕਮੈਂਟ ਕਰਨਾ ਟੂ अर्ਲੀ ਹੈ ਵੀ ਅਸੀਂ ਕਹਿ ਦਿੱਤੀ ਉਹਨਾਂ ਨੇ ਜੇ ਉਹਨਾਂ ਨੇ ਆਪ ਧੂੜ ਕੇ ਛੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ ਬੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਛੁੱਟ ਗਿਆ ਜਾਂ ਡਿੱਗੀ ਆ ਮਲੇ ਇਨਵੈਸਟੀਗੇਟ ਕਰਨ ਲਈ ਸਰ ਇਹ ਕਾਰ ਕੀ ਦਾ ਕੰਮ ਕੀ ਕਰਦੇ ਆ ਕਾਰੋਬਾਰਕ ਦਾ ਕਹਿੰਦਾ ਕਿ ਟ੍ਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ ਹੁਣ ਇਹਨਾਂ ਦੇ ਵਾਈਫਾਈ ਲੈਟ ਸੈਂਟਰ ਚ ਨੇ ਵਰਕ ਕਰਦੇ ਜਦੋਂ ਉਹੀ ਨਿਕਲੇ ਉਹਨਾਂ ਨੇ ਸਰ ਇਹ ਬੋਨਡਲ ਵੀ ਸਮਝ ਲਈ ਤੁਸੀਂ ਵੀ ਇਹੋ ਫੋਟੋਗ੍ਰਾਫ ਹਰੇ ਬਾਟਰ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇਹਨਾਂ ਨੇ ਨਹੀਂ ਕੋਈ ਤਮਾਕਾ ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ ਤਮਾਕਾ ਨਹੀਂ ਹੋਇਆ ਪਰ ਆਣ ਗਵਾਨ ਦਾ ਕਹਿੰਦਾ ਕਈਆਂ ਦਾ ਕਿ ਸਰ ਫਿਰ ਫਿਰ ਦੇਖੋ ਜੀ ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਆ ਜਿਹੜਾ ਆਂਡ ਗਵਾਂਡ ਵਾਲਾ ਦੱਸ ਰਿਹਾ ਉਹਨੂੰ ਸਾਡੇ ਕੋਲ ਲਿਆ ਉਹਦੀ ਪੁੱਛ ਲੈਂਦਾ ਕੋਈ ਸੀਸੀਟੀਵੀ ਸਾਹਮਣੇ ਆਈ ਬਹੁਤ ਉਤਕਣ ਦੀ ਸੀ ਅਸੀਂ ਸੀਸੀਟੀਵੀ ਚ ਦੇਖ ਰਹੇ ਹਾਂ ਜੀ ਉਹ ਉਹ ਜਸਟ ਪਾਰਟ ਆਫ ਇਨਵੈਸਟੀਗੇਸ਼ਨ ਸਰ ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਸ ਦੱਸਦੀ ਨਹੀਂ ਆ ਅੱਜ ਤੁਸੀਂ ਕਹਿ ਰਹੇ ਹੋ ਕਿ ਮੋਟਰ ਫੱਡੀ ਹੈ ਜੀ ਚਲੋ ਜੀ ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ ਉਹ ਤਕਰੀਬਨ ਆਲਮੋਸਟ 99% ਰੇਜ਼ ਨੇ